ਸਭ ਸਿੱਖ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਵੋ ਚਾਹੈ, ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ, ਆਕੀ ਕਹੇ ਨਾ ਕੋਏ। ਖੁਆਰ ਹੋਏ ਸਭ ਮਿਲੇਂਗੇ, ਬੱਚੇ ਸ਼ਬਦ ਹੋਏ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨਹਾਰ। ਇਸ ਵਾਸਤੇ ਆਪਾਂ ਨੇ ਅਧਿਆਤਮਿਕ ਸਿੱਖਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਤੋਂ ਲੈਣੀ ਹੈ। ਗੁਰੂ ਸਾਹਿਬ ਦੇ ਦਰਸ਼ਨ ਕਰਨੇ ਹਨ, ਪ੍ਰਕਾਸ਼ ਕਰਨਾ ਹੈ, ਹੁਕਮਨਾਮਾ ਲੈਣਾ ਹੈ, ਗੁਰਬਾਣੀ ਪੜ੍ਹਨੀ ਅਤੇ ਸੁਣਨੀ, ਇਹ ਸਾਡਾ ਕਰਮ ਹੈ। ਇਸ ਵਾਸਤੇ ਆਪਾਂ ਵੱਧ ਤੋਂ ਵੱਧ ਲਾਹੇ ਲਈਏ। ਮਹਾਨ ਗੁਰਮਤਿ ਸਮਾਗਮਾਂ ਦੇ ਵਿੱਚ ਪਹੁੰਚ ਕੇ ਆਪਾਂ ਨਿਤਨੇਮ ਦੀ ਸੰਥਿਆ ਲਈਏ। ਸੋ ਬੋਲਦਿਆਂ ਕੋਈ ਗਲਤ ਬੋਲਿਆ ਗਿਆ ਹੋਵੇ, ਮਾਫੀ ਚਾਹੁੰਦੇ ਹਾਂ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ
ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਾਡੇ ਜਥੇਦਾਰ ਗੁਰਮੀਤ ਸਿੰਘ ਜੀ ਵੱਲੋਂ ਸ਼ੈਲੀ ਦੇ ਜ਼ਿਲ੍ਹਾ ਇੰਚਾਰਜ ਤੁਹਾਨੂੰ ਗੁਰੂ ਇਤਿਹਾਸ ਨਾਲ ਜੋੜਿਆ ਹੈ। ਇਹਦਾ ਧੰਨਵਾਦ, ਜੀ ਆਇਆਂ ਦਾ ਸਤਿਕਾਰ ਕੀਤਾ ਗਿਆ ਕਰਨੈਲ ਸਿੰਘ ਸਾਹਿਬ ਗਿਆਨਪੁਰ ਵੱਲੋਂ, ਇਹਦਾ ਧੰਨਵਾਦ। ਤੇ ਹੁਣ ਛੁੱਟੀ ਹੈ ਤੇ ਅੱਜ ਕਿਹੜੀ ਬਾਣੀ ਪੜ੍ਹੀ ਆਪਾਂ ਨੇ ਬਈ?
ਆਨੰਦ ਸਾਹਿਬ, ਸੋਹਿਲਾ ਸਾਹਿਬ।
ਹਾਂਜੀ, ਹੋਰ?
ਸੋਹਿਲਾ ਸਾਹਿਬ।
ਸੋਹਿਲਾ ਸਾਹਿਬ ਦੀ ਬਾਣੀ ਹੈ। ਸੋਹਿਲਾ ਸਾਹਿਬ ਕਦੋਂ ਪੜ੍ਹਨਾ ਹੈ?
ਸੌਣ ਵੇਲੇ।
ਰਾਤ ਨੂੰ ਸੌਣ ਵੇਲੇ, ਰਾਤ ਨੂੰ
ਸੌਣ ਲੱਗੇ।
ਤੇ ਦੋ ਸ਼ਬਦ ਗਿਆਨ ਆਪਣਾ ਪ੍ਰਧਾਨ ਜੀ ਨੇ, ਕਰਨੈਲ ਸਿੰਘ ਜੀ।
ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀਓ, ਬੜੇ ਭਾਗਾਂ ਵਾਲੇ ਆ ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ 'ਚ ਬੈਠ ਕੇ ਆਪਣੇ ਗੁਰੂ ਸਾਹਿਬ ਦੀਆਂ ਗੱਲਾਂ ਸੁਣ, ਇਤਿਹਾਸ ਸੁਣ ਰਹੇ ਆ, ਸਰਵਣ ਕਰ ਰਹੇ ਆ। ਸੋ ਇੱਕ ਆਪਾਂ ਨੇ ਛੋਟਾ ਜਿਹਾ ਉਪਰਾਲਾ ਕਰਿਆ ਭਾਈ ਤੁਹਾਡੇ ਵਾਸਤੇ ਬੱਚਿਓ, ਤਾਂ ਕਿ ਤੁਸੀਂ ਸਿੱਖੀ ਦੇ ਨਾਲ ਜੁੜ ਸਕੋ। ਪੰਜਾਂ ਬਾਣੀਆਂ ਦੀ ਬਾਣੀ ਤੁਹਾਨੂੰ ਅਭਿਆਸ ਕਰਾਇਆ ਬਾਬਾ ਸਤਨਾਮ ਸਿੰਘ ਵੈਦ ਜੀ ਨੇ। ਤੇ ਅੱਜ ਗਿਆਨੀ ਜੀ ਸਾਡੇ ਸਨਮੁਖ ਹੋਏ ਹਨ, ਜੀ ਆਇਆਂ ਇਹਨਾਂ ਨੂੰ, ਜੋ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਵਿੱਚ ਪਹੁੰਚੇ ਆ। ਭਾਈ ਸਾਹਿਬ ਭਾਈ ਵੈਦ ਸਤਨਾਮ ਸਿੰਘ ਜੀ, ਜੋ ਕਿ ਬੜਾ ਹੀ ਉਪਰਾਲਾ ਕਰਦੇ ਆ, ਬੜਾ ਮਨ ਨੂੰ ਸਕੂਨ ਮਿਲਦਾ। ਇਹ ਬੱਚਿਆਂ ਨੂੰ ਜੋ ਸਿੱਧੇ ਰਾਹੇ ਪਾਉਂਦੇ ਆ, ਸਭ ਤੋਂ ਬੜੀ ਗੱਲ ਆ ਜੋ ਤੁਹਾਨੂੰ ਮੁਹਾਰਨੀ ਸਿਖਾਈ ਆ, ਔਂਕੜ ਨੇ ਕਿਹੜੀ ਆਵਾਜ਼ ਦੇਣੀ ਆ, ਦੁਲੈਂਕੜ ਨੇ ਕਿਹੜੀ ਆਵਾਜ਼ ਦੇਣੀ ਆ, ਕਿਉਂਕਿ ਇੱਕ ਮੁਕਤੇ ਤੋਂ ਅਸੀਂ ਸ਼ੁਰੂ ਕਰਿਆ, ਪਹਿਲਾਂ ਆੜਾ ਮੁਕਤਾ, ਫਿਰ ਔਂਕੜ, ਫਿਰ ਦੁਲੈਂਕੜ, ਫਿਰ ਹੋੜਾ, ਫਿਰ ਗਨੌੜਾ, ਜਾਂ ਕੰਨਾ, ਲਾਵਾਂ, ਦੁਲਾਵਾਂ। ਇਹ ਹਰੇਕ ਚੀਜ਼ ਦੀ ਆਪੋ ਆਪਣੀ ਆਵਾਜ਼ ਆ। ਇਹ ਤੁਹਾਨੂੰ ਬੱਚਿਓ ਸਮਝਾਈ ਆ। ਜਦ ਤੁਸੀਂ ਇਹ ਸਿੱਖ ਜਾਣੀ ਆ, ਫਿਰ ਤੁਹਾਨੂੰ ਗੁਰਬਾਣੀ ਤੁਹਾਡੇ ਆਟੋਮੈਟਿਕ ਤੁਹਾਡੇ ਮੂਹਰੇ ਚੱਲਣ ਲੱਗ ਜਾਣੀ ਆ, ਜਦ ਤੁਹਾਡਾ ਅਭਿਆਸ ਹੋ ਜਾਣਾ। ਕਿਉਂਕਿ ਜੇ ਆਪਾਂ ਨੇ ਕਾ, ਕੇ, ਕੈ, ਔਂਕੜ, ਦੁਲੈਂਕੜ ਦੀ ਆਵਾਜ਼ ਸਹੀ ਸੁਣਨੀ, ਉਹਦਾ ਅਰਥ ਸਹੀ ਨਿਕਲਣਾ ਗੁਰਬਾਣੀ ਦਾ। ਉਹਦਾ ਜਿਹੜਾ ਅਰਥ ਆਪਾਂ ਨੇ ਉਚਾਰਨ ਸ਼ੁੱਧ ਹੋ ਜਾਣਾ, ਉਹਦਾ ਅਰਥ ਵੀ ਆਟੋਮੈਟਿਕ ਸਪਸ਼ਟ ਹੋ ਜਾਣਾ। ਸੋ ਇਹ ਬਾਬਾ ਜੀ ਦਾ ਬੜੀ ਇਹਨਾਂ ਦੀ ਕਿਰਪਾ। ਕੱਲ੍ਹ ਦਾ ਦਿਨ ਬੱਚਿਓ ਆਪਣਾ ਲਾਸਟ ਆ, ਪਰਸੋਂ ਨੂੰ ਕਵੀਸ਼ਰੀ ਜਥਾ ਆਪਣੇ ਕੋਲ ਪਹੁੰਚੂਗਾ। ਉਹਨਾਂ ਵੀ ਆਪਾਂ ਨੇ ਸਰਵਣ ਕਰਨਾ, ਸਾਰੇ ਬੱਚਿਆਂ ਨੇ ਕੱਲ੍ਹ ਨੂੰ ਕਲਾਸ ਲਾਉਣੀ ਆ, ਪਰਸੋਂ ਨੂੰ ਜਥਾ ਵੀ ਆਊਗਾ, ਪਤਵੰਤੇ ਸੱਜਣ ਵੀ ਆਉਣਗੇ, ਆਪਾਂ ਉਹਨਾਂ ਦਾ ਸਤਿਕਾਰ ਕਰਾਂਗੇ, ਉਹਨਾਂ ਵਾਸਤੇ ਗੁਰੂ ਕਾ ਲੰਗਰ ਵੀ ਤਿਆਰ ਕਰਾਂਗੇ। ਕੱਲ੍ਹ ਨੂੰ ਤੁਹਾਡੀ ਕਲਾਸ ਲੱਗੇਗੀ, ਵੱਧ ਤੋਂ ਵੱਧ ਬੱਚਿਆਂ ਨੇ ਆਉਣਾ। ਇੱਕ ਮੈਂ ਤੁਹਾਨੂੰ ਬੇਨਤੀ ਕਰ ਦਵਾਂ, ਜਿਹੜਾ ਆਪਣਾ ਪਰਮਜੀਤ ਸਿੰਘ ਅੱਗੇ ਵੀ ਦੋ ਵਾਰ ਉਹਨੇ ਕੈਨੇਡਾ ਤੋਂ ਪੈਸੇ ਭੇਜੇ ਆ। ਅੱਗੇ ਆਪਾਂ ਬੱਚਿਆਂ ਨੂੰ 2-2, 4-400 ਰੁਪਈਆ, ਸਾਰਿਆਂ ਨੂੰ 2-200 ਰੁਪਈਆ ਦੇ ਦਿੰਦੇ ਆ। ਲੇਕਿਨ ਐਤਕੀਂ ਮੈਂ ਤੁਹਾਨੂੰ ਜਿਹੜੇ ਉਰੇ ਉਹਨਾਂ ਦੀ ਕਲਾਸ ਲਾਉਂਦੇ ਬੱਚੇ, ਤੁਹਾਡੇ ਵਿੱਚੋਂ ਪੈਸੇ ਡਿਵਾਈਡ ਹੋਣਗੇ, 10,000 ਭੇਜੇ, 15,000, ਜਿੰਨੇ ਵੀ ਆਏ ਜਦ ਵੀ ਆਉਂਗੇ, ਉਹ ਜੋ ਤੁਸੀਂ ਬੱਚੇ ਅੱਜ ਬੈਠੇ ਆ, ਮੈਂ ਦੇਖ ਲਏ ਸਾਰੇ, ਉਹ ਤੁਹਾਨੂੰ ਸਤਿਕਾਰ ਵਜੋਂ ਆਪਾਂ ਦੇਵਾਂਗੇ। ਜੀ ਆਇਆਂ ਨੂੰ ਬੱਚਿਓ, ਤੁਹਾਨੂੰ ਕੱਲ੍ਹ ਦਾ ਦਿਨ ਸਿੱਖੋ, ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਮਾਤਾ ਪਿਤਾ ਦਾ ਆਗਿਆਕਾਰ, ਗੁਰਸਿੱਖੀ ਦੇ ਨਾਲ ਜੁੜਨਾ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਨਿਰੰਕਾਰ ਬੀਬੀ ਸਾਹਿਬ ਕੌਰ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ, ਅੰਗ ਸੰਗ ਸਹਾਈ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।